ਗੁਰਦਾਸਪੁਰ ਜ਼ਿਲ੍ਹੇ ਦੇ ਕਸਬਾ ਧਾਰੀਵਾਲ ਵਿੱਚ ਯੂਨੀਅਨ ਬੈਂਕ ਆਫ ਇੰਡੀਆ ਦਾ ਕਰਜ਼ਾ ਨਾ ਵਾਪਸ ਕਰਨ ਦੀ ਸੂਰਤ ਵਿੱਚ ਬੈਂਕ ਕਰਮਚਾਰੀਆਂ ਵੱਲੋਂ ਡਿਊਟੀ ਮੈਜਿਸਟ੍ਰੇਟ ਦੀ ਮੌਜੂਦਗੀ ਵਿੱਚ ਦੋ ਵਿਧਵਾ ਔਰਤਾਂ ਸਮੇਤ ਇੱਕ ਮਾਸੂਮ ਬੱਚੇ ਨੂੰ ਕੋਠੀ ਵਿੱਚੋਂ ਬਾਹਰ ਕੱਢ ਕੇ ਤਾਲਾ ਲਗਾ ਕੇ ਕੋਠੀ ਨੂੰ ਸੀਲ ਕਰ ਦਿੱਤਾ ਹੈ। ਵਿਧਵਾ ਗਗਨਦੀਪ ਕੌਰ ਵਾਸੀ ਪੁਸ਼ਪਾ ਕਲੋਨੀ ਨੇੜੇ ਜੋ ਕਿ ਹਸਪਤਾਲ ਧਾਰੀਵਾਲ ਨੇ ਦੱਸਿਆ ਕਿ ਉਸ ਦਾ ਸਹੁਰਾ ਸਾਹਿਬ ਨੇ ਉਕਤ ਬੈਂਕ ਤੋਂ ਦਸ ਲੱਖ ਰੁਪਏ ਦਾ ਕਰਜ਼ਾ ਲਿਆ ਸੀ ਤੇ ਉਹਨਾਂ ਦੀ ਮੌਤ ਹੋ ਚੁੱਕੀ ਹੈ ਤੇ ਬੈਂਕ ਦਾ ਕਰਜ਼ਾ ਨਾ ਵਾਪਸ ਕਰਨ ਤੋਂ ਪਰੇਸ਼ਾਨ ਉਸਦੇ ਪਤੀ ਨੇ ਕਰੀਬ ਚਾਰ ਸਾਲ ਪਹਿਲਾਂ ਆਤਮ ਹੱਤਿਆ ਕਰ ਲਈ ਸੀ, ਜਦਕਿ ਉਹ ਅਤੇ ਉਸ ਦਾ ਨੌਂ ਸਾਲ ਦਾ ਬੇਟਾ ਅਤੇ ਬਿਰਧ ਸੱਸ ਨੂੰ ਪੁਲਿਸ ਫੋਰਸ ਨਾਲ ਧੱਕੇ ਨਾਲ ਘਰ ਵਿੱਚੋਂ ਬਾਹਰ ਕੱਢ ਕੇ ਕੋਠੀ ਸੀਲ ਕਰ ਦਿੱਤੀ ਹੈ। ਛੋਟਾ ਬੱਚਾ ਬਾਰ-ਬਾਰ ਮਾਂ ਨੂੰ ਜਿੱਦ ਕਰ ਰਿਹਾ ਕਿ ਮੈਂ ਆਪਣੇ ਘਰ ਜਾਣਾ ਹੈ। ਦੋਨਾਂ ਮਾਂ ਪੁੱਤਾਂ ਦਾ ਹਾਲ ਵੇਖ ਕੇ ਹਰੇਕ ਵਰਗ ਦੇ ਹਿਰਦੇ ਵਲੂੰਧਰੇ ਗਏ ਹਨ, ਪਰ ਸੰਬੰਧਿਤ ਅਧਿਕਾਰੀਆਂ ਨੂੰ ਇਸ ਪੀੜਤ ਪਰਿਵਾਰ ਤੇ ਮਸਾ ਵੀ ਤਰਸ ਨਹੀਂ ਆਇਆ। Bureau report, all Punjab news.
ਮੇਰਾ ਨਾਮ ਗਗਨਦੀਪ ਕੌਰ ਤੇ ਮੇਰੇ ਹਸਬੈਂਡ ਦਾ ਨਾਮ ਸੀਗਾ ਜਗਦੀਪ ਸਿੰਘ ਅਤੇ ਮੇਰੇ ਫਾਦਰ ਇਨ ਲਾ ਦਾ ਨਾਮ ਸੀਗਾ ਇੰਦਰ ਸਿੰਘ। ਅਤੇ ਮੇਰੇ ਫਾਦਰ ਇਨ ਲਾ ਨੇ ਕੁਝ ਕਰਜ਼ਾ ਲਿਆ ਸੀਗਾ ਬੈਂਕ ਤੋਂ, ਯੂਨੀਅਨ ਬੈਂਕ ਆਫ ਇੰਡੀਆ ਤੋਂ, ਬਟ ਉਹ ਨਾ ਕੁਝ ਕਾਰਨਾਂ ਕਰਕੇ ਨਹੀਂ ਉਹ ਪੇ ਕਰ ਸਕੇ, ਮਤਲਬ ਕਰਜ਼ਾ ਨਹੀਂ ਚੁਕਾ ਸਕੇ ਅਤੇ ਦੋ ਹਜ਼ਾਰ ਉੱਨੀ ਵਿੱਚ ਉਹਨਾਂ ਨੇ ਸੁਸਾਈਡ ਕਰ ਲਈ। Then ਉਸ ਤੋਂ ਬਾਅਦ ਮੇਰੇ ਹਸਬੈਂਡ ਜਗਦੀਪ ਸਿੰਘ ਨੂੰ ਪ੍ਰੈਸ਼ਰ ਪਾਉਣਾ ਸ਼ੁਰੂ ਕਰ ਦਿੱਤਾ ਬੈਂਕ ਨੇ ਕਿ ਪੇ ਕਰੋ ਤੁਸੀਂ। Then ਉਹਦੇ ਦੌਰਾਨ ਜਿਸ ਤਰ੍ਹਾਂ ਕਿ ਕੋਵਿਡ ਵੀ ਸ਼ੁਰੂ ਹੋ ਗਿਆ ਅਤੇ ਮਤਲਬ ਫਿਰ ਮੇਰੇ ਹਸਬੈਂਡ ਨੇ ਵੀ ਸੁਸਾਈਡ ਕਰ ਲਈ, ਜਗਦੀਪ ਸਿੰਘ ਨੇ। Then ਹੁਣ ਘਰ ਵਿੱਚ ਮੈਂ ਵਾਂ, ਮੇਰਾ ਬੱਚਾ ਨੌ ਸਾਲ ਦਾ ਅਤੇ ਮੇਰੇ ਮਦਰ ਇਨ ਲਾ ਰਹਿੰਦੇ ਆ ਅਤੇ ਬੈਂਕ ਵਾਲੇ ਸਾਡੇ 'ਤੇ ਪ੍ਰੈਸ਼ਰ ਪਾਉਂਦੇ ਕਿ ਤੁਸੀਂ ਕਰਜ਼ਾ ਸਾਡਾ ਪੇ ਕਰੋ, ਅਦਰਵਾਈਜ਼ ਆਪਾਂ ਤੁਹਾਡਾ ਘਰ ਕਰ ਲੈਣਾ ਹੈ ਨਾ, ਲੋਕ ਕਰ ਦੇਣਾ ਜਾਂ ਸੀਲ ਕਰ ਦੇਣਾ। ਅਤੇ ਪਰਸੋਂ ਉਹਨਾਂ ਨੇ ਇਸ ਤਰ੍ਹਾਂ ਹੀ ਕੀਤਾ ਕਿ ਅਚਾਨਕ ਆ ਕੇ ਸਡਨਲੀ ਦੋ ਕੁ ਵਜੇ ਦਾ ਟਾਈਮ ਸੀਗਾ ਅਤੇ ਮੇਰਾ ਬੱਚਾ ਸੀਗਾ ਘਰ, ਮੇਰੇ ਮਦਰ ਇਨ ਲਾ, ਮੈਂ ਬਾਜ਼ਾਰ ਗਈ ਸੀਗੀ ਅਤੇ ਇਹਨੇ ਮੈਨੂੰ ਫੋਨ ਕੀਤਾ ਕਿ ਮੰਮਾ ਘਰ ਗੇਟ ਵਿੱਚ ਬੜੇ ਜਾਣੇ ਖੜ੍ਹੇ, ਬੜੀ ਗੱਡੀਆਂ ਖੜ੍ਹੀਆਂ, ਪੁਲਿਸ ਵਾਲੇ ਆ ਜਾਓ ਆ ਜਾਓ, ਘਬਰਾ ਗਿਆ ਬਿਲਕੁਲ। ਜਦੋਂ ਮੈਂ ਆਈ, ਮੈਂ ਉਹਨਾਂ ਨੂੰ ਬੜੇ ਤਰਲੇ ਕੀਤੇ, ਸਟਾਫ ਸੀਗਾ ਉਹਨਾਂ ਦੇ, ਤਹਿਸੀਲਦਾਰ ਸਾਹਿਬ ਸੀਗੇ ਅਤੇ ਮੈਨੇਜਰ ਸੀਗੇ। ਮੈਂ ਇਹੀ ਰਿਕੁਐਸਟ ਕੀਤੀ ਕਿ ਸਰ ਪਲੀਜ਼ ਮੇਰੇ ਬੱਚਾ ਨਾ ਸਾਨੂੰ ਘਰੋਂ ਨਾ ਬੇਘਰ ਕਰੋ, ਆਪਾਂ ਕਿੱਥੇ ਜਾਵਾਂਗੇ? ਬਟ ਸਰ ਉਹਨਾਂ ਨੇ ਮੇਰੀ ਇੱਕ ਨਹੀਂ ਸੁਣੀ ਕੋਈ ਰਿਕੁਐਸਟ। ਸਾਡੇ ਲਾਗੇ ਡਾਕਟਰ ਕੇ ਜੇ ਨੇ, ਉਹਨਾਂ ਦੇ ਮਿਸਿਸ ਆਏ, ਮੇਰੇ ਨਾਲ ਜੋ ਵੀ ਰਿਲੇਟਿਵ ਸੀਗੇ ਸਭ ਆਏ, ਸਭ ਨੇ ਰਿਕੁਐਸਟ ਕੀਤੀ ਕਿ ਉਹ ਆਪਣੇ ਬੱਚੇ ਨੂੰ ਲੈ ਕੇ ਕਿੱਥੇ ਜਾਏਗੀ। ਬਟ ਸਰ ਉਹਨਾਂ ਨੇ ਇੱਕ ਵਾਰੀ, ਮੈਂ ਉਹਨਾਂ ਨੂੰ ਇਹੀ ਕਿਹਾ ਕਿ ਸਾਨੂੰ ਸਰ ਟਾਈਮ ਦੇ ਦਿਓ, ਆਪਾਂ ਜ਼ਰੂਰ ਕਰਾਂਗੇ। ਬਟ ਸਰ ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ ਅਤੇ ਸਾਡਾ ਘਰ ਸੀਲ ਕਰ ਦਿੱਤਾ।
ਕੋਈ ਨੋਟਿਸ ਵਗੈਰਾ ਦਿੱਤਾ ਸੀ ਉਸ ਤੋਂ ਪਹਿਲੇ?
ਸਰ ਨੋਟਿਸ ਆਉਂਦਾ ਹੀ, ਬਟ ਹੈ ਨਾ ਅਸੀਂ ਨਹੀਂ ਪੇ ਕਰ ਸਕਦੇ। ਘਰ 'ਚ ਕੋਈ ਆਦਮੀ ਹੁੰਦਾ ਆਪਾਂ ਜ਼ਰੂਰ ਪੇ ਕਰ ਦੇਣਾ ਅਤੇ
ਹੁਣ ਕੋਈ ਤੁਹਾਡੀ ਅਪੀਲ ਕਿਸੇ ਸੰਸਥਾ ਨੂੰ, ਕਾਫੀ ਸੰਸਥਾਵਾਂ ਜਿਹੜੀਆਂ ਉਹ ਪਹੁੰਚ ਕਰ ਰਹੀਆਂ ਖਬਰ ਵੇਖਣ ਤੋਂ ਬਾਅਦ, ਕੀ ਕੀ ਅਪੀਲ ਕੀ ਤੁਹਾਡੀ, ਕੀ ਮੈਸੇਜ?
ਹਾਂਜੀ। ਸਰ ਮੈਂ ਸਰ ਇਹੀ ਰਿਕੁਐਸਟ ਕਰਾਂਗੀ ਹੈ ਨਾ ਪ੍ਰਸ਼ਾਸਨ ਨੂੰ ਵੀ, ਸਭ ਜਿਹੜੇ ਵੀ ਮੇਰੀ ਵੇਖਦੇ ਪਏ ਆ, ਕਿ ਪਲੀਜ਼ ਸਾਡੀ ਮਦਦ ਕੀਤੀ ਜਾਏ ਤਾਂ ਕਿ ਮੇਰਾ ਬੱਚਾ ਆਪਣੇ ਘਰ 'ਚ ਵਾਪਿਸ ਆ ਸਕੇ ਹੈ ਨਾ। ਬਸ ਮੈਨੂੰ ਹੋਰ ਕੁਛ ਨਹੀਂ ਚਾਹੀਦਾ ਫਿਰ।
ਵੀਰ ਸਿੰਘ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਫੋਰਥ।
ਅੱਛਾ ਬੇਟਾ, ਕੀ ਹੋਇਆ ਸੀ?
ਹਾਂ ਹਾਂਜੀ ਉਹ ਇੱਕ ਤਰ੍ਹਾਂ ਇੱਕ ਪੂਰੀ ਘਰ ਪੁਲਿਸ ਵਗੈਰਾ ਲੈ ਕੇ ਆ ਗਈ ਅਤੇ ਮੰਮਾ ਨੇ ਬੜੀ ਰਿਕੁਐਸਟ ਕੀਤੀ, ਲੇਕਿਨ ਉਹਨਾਂ ਨੇ ਫਿਰ ਕਿਹਾ ਕਿ ਆਪਾਂ ਘਰ ਸੀਲ ਕਰਨਾ ਹੀ ਕਰਨਾ ਵਾ, ਅਤੇ ਫਿਰ ਉਹਨਾਂ ਨੇ ਘਰ ਸੀਲ ਕਰਕੇ ਚਲੇ ਗਏ।
ਠੀਕ।
ਅ, ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ। ਅ, ਬੜੀ ਮੰਦਭਾਗੀ ਗੱਲ ਹੋਈ ਹੈ ਕਿ ਸਾਡੇ ਗੁਆਂਢ ਦੇ ਵਿੱਚ ਹੀ ਜੇ ਇੰਦਰ ਸਿੰਘ ਇੰਦਰਜੀਤ ਸਿੰਘ ਜੀ ਹੁੰਦੇ ਸੀਗੇ, ਰਿਟਾਇਰਡ ਜੇ ਸੀਗੇ, ਬੜਾ ਅੱਛਾ ਕੰਮ ਸੀਗਾ। ਉਹਨਾਂ ਨੇ ਆਪਣਾ ਮਕਾਨ ਬਣਾਉਣ ਵਾਸਤੇ ਲੋਨ ਲਿਆ ਸੀ ਬੈਂਕ ਤੋਂ ਔਰ ਲੋਨ ਦਾ ਨਹੀਂ ਉਤਾਰ ਸਕੇ ਜਾਂ ਕੁਛ ਇਸ ਤਰ੍ਹਾਂ ਦਾ ਹੋਇਆ ਅਤੇ ਉਹ ਸੁਸਾਈਡ ਕਰ ਗਏ। ਉਹਦੇ ਤੋਂ ਬਾਅਦ ਉਹਨਾਂ ਦਾ ਬੇਟਾ ਜਿਹੜਾ ਸੀਗਾ, ਉਹ ਬੇਟੇ ਨੂੰ ਵੀ ਫਿਰ ਲੋਨ ਵਾਲੇ ਤੰਗ ਪਰੇਸ਼ਾਨ ਕਰਦੇ ਹੋਣਗੇ, ਉਹ ਵੀ ਜਿਹੜਾ ਸੀਗਾ ਉਹ ਵੀ ਸੁਸਾਈਡ ਕਰ ਗਿਆ ਔਰ ਪਰਿਵਾਰ ਦੇ ਵਿੱਚ ਦੋ ਸੁਸਾਈਡ ਹੋਏ ਅਤੇ ਹੁਣ ਵਿਧਵਾ ਮਾਤਾ ਜੀ ਅਤੇ ਉਹਨਾਂ ਦੀ ਵਾਈਫ ਨੂੰਹ ਜਿਹੜੀ ਹੈਗੀ ਅ, ਉਹ ਔਰ ਇੱਕ ਬੇਟਾ ਉਹਨਾਂ ਦਾ ਨੌ ਸਾਲ ਦਾ, ਉਹ ਘਰ 'ਚ ਰਹਿ ਰਹੇ ਸੀਗੇ। ਬੜਾ ਅੱਛਾ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਸੀਗੀ। ਸਾਨੂੰ ਵੀ ਨਹੀਂ ਪਤਾ ਸੀਗਾ ਕਿ ਬੈਂਕ ਦਾ ਲੋਨ ਦੇਣ ਵਾਲਾ ਹੈਗਾ ਜਾਂ ਕੋਈ ਇਸ ਤਰ੍ਹਾਂ ਦੀ ਗੱਲ ਹੈਗੀ। ਅਤੇ ਪਰਸੋਂ ਜਦੋਂ ਬੈਂਕ ਵਾਲੇ ਆਏ ਆ ਅਤੇ ਉਦੋਂ ਫਿਰ ਇਹਨੇ ਭੈਣ ਜੀ ਭੈਣ ਜੀ ਨੇ ਮੈਨੂੰ ਫੋਨ ਕੀਤਾ ਕਿ ਅਸੀਂ ਗੁਆਂਢ 'ਚ ਆ ਸਾਰੇ, ਅਸੀਂ ਗਏ ਸਾਰੇ ਇੱਥੋਂ ਇਕੱਠੇ ਹੋ ਗਏ ਅਤੇ ਬੈਂਕ ਮੈਨੇਜਰ ਨੇ ਦੱਸਿਆ ਕਿ ਅਸੀਂ ਜਿਹੜਾ ਹੈਗਾ ਸਾਰੇ ਪ੍ਰੋਸੈਸ ਜਿਹੜੇ ਆ ਉਹ ਕੰਪਲੀਟ ਕਰ ਚੁੱਕੇ ਹਾਂ। ਇਹਨਾਂ ਨੂੰ ਦੱਸਿਆ, ਪਰ ਇਹ ਜਿਹੜਾ ਇਹਨਾਂ ਨੂੰ ਟਾਈਮ ਸਿਰ ਲੋਨ ਨਹੀਂ ਦੇ ਪਾਏ। ਇਹਨਾਂ ਨੂੰ ਬੜਾ ਟਾਈਮ ਦਿੱਤਾ, ਡੀ ਸੀ ਸਾਹਿਬ ਨੇ ਵੀ ਟਾਈਮ ਦਿੱਤਾ, ਉਹਨਾਂ ਨੇ ਆਪਣੇ ਵੱਲੋਂ ਵੀ ਸਿੰਪਥੀ ਉਹਨਾਂ ਨਾਲ ਜਤਾਈ, ਪਰ ਜਿਹੜਾ ਪ੍ਰੋਸੀਜਰ ਹੈਗਾ ਉਹਨਾਂ ਨੂੰ ਕਰਨਾ ਪਿਆ। ਉਹ ਫਿਰ ਜਿਹੜੇ ਨੇ ਉਹ ਇਹਨਾਂ ਦਾ ਘਰ ਜਿਹੜਾ ਨਾ ਸੀਲ ਕਰਕੇ ਚਲੇ ਗਏ, ਅਕਵਾਇਰ ਕਰਕੇ ਚਲੇ ਗਏ। ਬਹੁਤ ਦੁੱਖ ਵਾਲੀ ਗੱਲ ਸੀ ਕਿ ਉਦੋਂ ਮਾਤਾ ਵੀ ਔਰ ਉਹ ਕੁੜੀ ਵੀ ਔਰ ਬੇਟਾ ਵੀ ਰੋ ਰਹੇ ਸੀਗੇ, ਆਪਣਾ ਘਰ 'ਚੋਂ ਉਹਨਾਂ ਨੂੰ ਬਾਹਰ ਕੱਢ ਰਹੇ ਸੀਗੇ ਅਤੇ ਇਹ ਬਹੁਤ ਹੀ ਮੰਦਭਾਗੀ ਘਟਨਾ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ ਔਰ ਬੈਂਕ ਵਾਲਿਆਂ ਨੂੰ ਖਾਸ ਕਰਕੇ ਬੇਨਤੀ ਕਰਾਂਗਾ ਕਿ ਇਹ ਅਮਾਊਂਟ ਜਿਹੜੀ ਹੈਗੀ ਇਹ ਇਹਨਾਂ ਦੀ ਜਿਹੜੀ, ਕਿਉਂਕਿ ਪਰਿਵਾਰ ਦੇ ਵਿੱਚ ਜਿਨ੍ਹਾਂ ਨੇ ਲੋਨ ਲਿਆ ਸੀ ਉਹ ਤਾਂ ਮਰ ਗਿਆ, ਉਹ ਸੁਸਾਈਡ ਕਰ ਗਿਆ, ਉਹਦਾ ਬੇਟਾ ਵੀ ਸੁਸਾਈਡ ਕਰ ਗਿਆ ਅਤੇ ਇਹ ਵਿਚਾਰੀਆਂ ਦੋਨੋਂ ਜਿਹੜੀਆਂ ਵਿਧਵਾ ਔਰਤਾਂ ਨੇ, ਇਹਨਾਂ ਨੂੰ ਕਿਉਂ ਤੰਗ ਕੀਤਾ ਹੈ? ਇਹਨਾਂ ਦਾ ਜਿਹੜਾ ਲੋਨ ਜਿਹੜਾ ਹੈਗਾ ਮਾਫ ਕੀਤਾ ਜਾਏ ਔਰ ਇਹਨਾਂ ਦਾ ਘਰ ਜਿਹੜਾ ਨਾ ਵਾਪਸ ਇਹਨਾਂ ਨੂੰ ਕੀਤਾ ਜਾਏ। ਔਰ ਮੈਂ ਸਮਾਜ ਸੇਵੀ ਸੰਸਥਾ ਨੂੰ, ਬਾਕੀ ਲੋਕਾਂ ਨੂੰ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਦੀ ਮਦਦ ਕੀਤੀ ਜਾਏ। ਦੋ ਵਿਧਵਾ ਔਰਤਾਂ ਔਰ ਇੱਕ ਛੋਟਾ ਜਿਹਾ ਬੱਚਾ ਘਰੋਂ ਬੇਘਰ ਹੋਏ, ਕਿੰਨੀ ਮਾੜੀ ਗੱਲ ਹੈਗੀ ਔਰ ਕਿੰਨੀ ਤਰਸਯੋਗ ਗੱਲ ਹੈ।